ਸਵਈਆ। ਆਵਤ ਦੇਖ ਕੇ ਚੰਡ ਪ੍ਰਚੰਡ ਕੋ, ਸ਼੍ਰੋਣ ਬਿੰਦ ਮਹਾ ਹਰਖਿਓ ਹੈ। ਪ੍ਰਚੰਡ ਚੰਡੀ ਨੂੰ ਆਉਂਦਾ ਵੇਖ ਕੇ ਰਕਤ ਬੀਜ ਬਹੁਤ ਪ੍ਰਸੰਨ ਹੋਇਆ। ਆਗੇ ਹੋਇ ਸਤਰ ਧਸੈ ਰਣ ਮਧ ਸੋ, ਕ੍ਰੁੱਧ ਕੇ ਜੁਧੈ ਕੋ ਸਰਖਿਓ ਹੈ। ਅਤੇ ਅੱਗੇ ਹੋ ਕੇ ਵੈਰੀ ਦਲ ਵਿੱਚ ਧਸ ਗਿਆ। ਫਿਰ ਕ੍ਰੋਧ ਕਰਕੇ ਜੰਗ ਲਈ ਹੋਰ ਅੱਗੇ ਵਧਿਆ। ਲੈ ਉਮੜਿਓ ਦਲ ਬਾਦਲ ਸੋ, ਕਵ ਨੈ ਜਸ ਈਆ ਛਬ ਕੋ ਪਰਖਿਓ ਹੈ। ਉਹ ਬੱਦਲਾਂ ਵਰਗੇ ਸੈਨਾ ਦਲ ਨੂੰ ਲੈ ਕੇ ਚੱਲਿਆ। ਉਸ ਦੀ ਛਬ ਨੂੰ ਵੇਖ ਕੇ ਕਵੀ ਨੇ ਇੰਜ ਪਛਾਣਿਆ ਹੈ। ਤੀਰ ਚਲੈ ਇਮ ਬੀਰਨ ਕੇ, ਬਹੁ ਮੇਘ ਮਨੋ ਬਲ ਕੈ ਬਰਖਿਓ ਹੈ। ਕਿ ਸੂਰਮਿਆਂ ਦੇ ਤੀਰ ਇੰਜ ਚੱਲਦੇ ਹਨ ਮਾਨੋ ਬੱਦਲ ਬਹੁਤ ਜ਼ੋਰ ਲਾ ਕੇ ਵਰ ਰਹੇ ਹੋਣ। ਬੀਰਨ ਕੇ ਕਰ ਤੇ ਛੁੱਟ ਤੀਰ, ਸਰੀਰਨ ਚੀਰ ਕੇ ਪਾਰ ਪਰਾਨੇ। ਯੋਧਿਆਂ ਦੇ ਹੱਥਾਂ ਵਿੱਚੋਂ ਛੁੱਟ ਕੇ ਤੀਰ ਵੈਰੀਆਂ ਦੇ ਸਰੀਰਾਂ ਵਿੱਚੋਂ ਪਾਰ ਹੋ ਜਾਂਦੇ ਹਨ। ਤੋਰ ਸਰਾਸਨ ਫੋਰ ਕੈ, ਕੋਚਨ ਮੀਨਨ ਕੇ ਰਿਪ ਜਿਉ ਥਹਿਰਾਨੇ। ਕਮਾਨਾਂ ਨੂੰ ਤੋੜ ਕੇ, ਕਵਚਾਂ ਨੂੰ ਫੋੜ ਕੇ ਮੱਛੀਆਂ ਦੇ ਵੈਰੀ ਦਧੀਰੇ ਪੰਛੀ ਵਾਂਗ ਤੀਰ ਸਿਰਾਂ ਉੱਤੇ ਮੁੰਡਰਾ ਰਹੇ ਹਨ। ਘਾਉ ਲੱਗੇ ਤਨ ਚੰਡ ਅਨੇਕ ਸੋ, ਸ਼ਰੋਣ ਚੱਲਿਓ ਬਹਿ ਕੈ ਸਰਤਾਨੇ। ਚੰਡੀ ਦੇ ਸਰੀਰ ਉੱਤੇ ਲੱਗੇ ਕਈ ਜ਼ਖਮਾਂ ਵਿੱਚੋਂ ਲਹੂ ਨਦੀਆਂ ਵਾਂਗ ਵਗ ਰਿਹਾ ਹੈ। ਮਾਨੋ ਫਾਰ ਪਹਾਰ ਹੂੰ ਕੋ, ਸੁਤ ਤਛਕ ਕੇ ਨਿਕਸੇ ਕਰ ਬਾਨੇ। ਮਾਨੋ ਪਰਬਤ ਨੂੰ ਫਾੜ ਕੇ ਸੱਪ ਸੁੱਤ ਤਸ਼ਕ ਰੂਪ ਵਟਾ ਕੇ ਨਿਕਲੇ ਹੋਣ। ਬੀਰਨ ਕੇ ਕਰ ਤੇ ਛੁੱਟ ਤੀਰ, ਸੋ ਚੰਡਕਾ ਸਿੰਘਣ ਜਿਉ ਭਬਕਾਰੀ। ਜਦੋਂ ਵੀਰ ਯੋਧਿਆਂ ਦੇ ਹੱਥੋਂ ਤੀਰ ਛੁੱਟੇ ਤਾਂ ਚੰਡੀ ਨੇ ਸ਼ੇਰਨੀ ਵਾਂਗ ਭਬਕ ਮਾਰੀ। ਲੈ ਕਰ ਬਾਨ ਕਮਾਨ ਕਿਰਪਾਨ, ਗਦਾ ਗਹਿ ਚੱਕਰ ਛੁਰੀ ਔ ਕਟਾਰੀ। ਅਤੇ ਹੱਥਾਂ ਵਿੱਚ ਧਨੁਸ਼, ਬਾਣ, ਤਲਵਾਰ, ਗਦਾ, ਚੱਕਰ ਅਤੇ ਛੁਰੀ ਕਟਾਰੀ ਆਦਿ ਸ਼ਸਤਰ ਧਾਰਨ ਕਰ ਲਏ। ਕਾਟ ਕੇ ਦਾਮਨ ਛੇਦ ਕੈ ਭੇਦ ਕੈ, ਸਿੰਦੁਰ ਕੀ ਕਰੀ ਭਿੰਨ ਅੰਬਾਰੀ। ਵੈਰੀ ਦਲ ਦੇ ਅੰਬਾਰੀ ਨੂੰ ਕੱਸਣ ਵਾਲੇ ਰੱਸੇ ਕੱਟ ਦਿੱਤੇ, ਤੰਗ ਤੋੜ ਦਿੱਤਾ ਅਤੇ ਹਾਥੀ ਦੀ ਅੰਬਾਰੀ ਉਸ ਤੋਂ ਵੱਖਰੀ ਕਰ ਦਿੱਤੀ। ਮਾਨੋ ਆਗ ਲਗਾਏ ਹਨੂ ਗੜ, ਲੰਕ ਆਵਾਸ ਕੀ ਡਾਰੀ ਅਟਾਰੀ।
ਮਾਨੋ ਹਨੂਮਾਨ ਨੇ ਲੰਕਾ ਦੇ ਕਿਲੇ ਨੂੰ ਅੱਗ ਲਾ ਕੇ ਮਹਿਲ ਦੀ ਅਟਾਰੀ ਹੇਠਾਂ ਸੁੱਟ ਦਿੱਤੀ ਹੋਵੇ। ਤੋਰ ਕੈ ਮੋਰ ਕੈ ਦੈਤਨ ਕੇ ਮੁਖ, ਘੋਰ ਕੇ ਚੰਡ ਮਹਾ ਅਸ ਲੀਨੋ। ਚੰਡੀ ਨੇ ਹੱਥ ਵਿੱਚ ਤਲਵਾਰ ਧਾਰਨ ਕਰਕੇ ਦੈਂਤਾਂ ਦੇ ਭਿਆਨਕ ਮੁਖਾਂ ਨੂੰ ਤੋੜ ਮੜੋੜ ਦਿੱਤਾ। ਜੋਰ ਕੈ ਘੋਰ ਕੈ ਠੋਰ ਕੈ, ਬੀਰ ਸੋ ਰਾਛਸ ਕੋ ਹੱਥ ਕੈ ਤਹਿ ਦੀਨੋ। ਜਿਹੜੇ ਦੈਂਤ ਕਤਾਰਾਂ ਬੰਨ੍ਹ ਕੇ ਅੱਗੇ ਠਿੱਲ ਕੇ ਆਏ ਸਨ, ਉਹਨਾਂ ਨੂੰ ਦੇਵੀ ਨੇ ਮਾਰ ਦਿੱਤਾ। ਖੋਰ ਕੈ ਤੋਰ ਕੈ ਬੋਰ ਕੈ, ਦਾਨਵ ਲੈ ਤਿਨ ਕੇ ਕਰੇ ਹਾਡ ਚਬੀਨੋ। ਪਹਿਲਾਂ ਦੇਵੀ ਨੇ ਦੈਂਤਾਂ ਨੂੰ ਭੈਭੀਤ ਕਰਕੇ ਡਰ ਵਿੱਚ ਡੋਬ ਕੇ ਉਤਸ਼ਾਹਹੀਨ ਕਰ ਦਿੱਤਾ ਅਤੇ ਫਿਰ ਉਹਨਾਂ ਦੀਆਂ ਹੱਡੀਆਂ ਦਾ ਚਬੀਨਾ ਬਣਾ ਦਿੱਤਾ। ਸਰੌਨ ਕੋ ਪਾਨ ਕਰਿਓ ਜਿਉ ਦਵਾ ਹਰ, ਸਾਗਰ ਕੋ ਜਲ ਜਿਉ ਰਿਖ ਪੀਨੋ। ਅਤੇ ਉਹਨਾਂ ਦੇ ਲਹੂ ਨੂੰ ਪੀ ਲਿਆ, ਜਿਵੇਂ ਜੰਗਲ ਦੀ ਅੱਗ ਨੂੰ ਸ਼੍ਰੀ ਕ੍ਰਿਸ਼ਨ ਅਤੇ ਅਗਸੱਟ ਰਿਸ਼ੀ ਨੇ ਸਮੁੰਦਰ ਦੇ ਜਲ ਨੂੰ ਪੀ ਲਿਆ ਸੀ। ਚੰਡ ਪ੍ਰਚੰਡ ਕੁਵੰਡ ਕਰੰ, ਗਹਿ ਯੁੱਧ ਕਰਿਓ ਨਾ ਗਨੇ ਭਟ ਆਨੇ। ਪ੍ਰਚੰਡ ਚੰਡੀ ਨੇ ਹੱਥ ਵਿੱਚ ਧਨੁਸ਼ ਪਕੜ ਕੇ ਉੱਥੇ ਆਏ ਹੋਏ ਅਣਗਿਣਤ ਯੋਧਿਆਂ ਨਾਲ ਯੁੱਧ ਕੀਤਾ। ਮਾਰ ਦੇਈ ਸਭ ਦੈਤ ਚਮੂ, ਤਹਿ ਸਰੌਣਤ ਜਬੁੰਕ ਕ੍ਰਿਜ ਅਘਾਨੇ। ਦੈਂਤਾਂ ਦੀ ਸਾਰੀ ਫੌਜ ਮਾਰ ਦਿੱਤੀ, ਉਹਨਾਂ ਦੇ ਲਹੂ ਨਾਲ ਗਿੱਦੜ ਅਤੇ ਗਿਰਝਾਂ ਰੱਜ ਗਈਆਂ। ਭਾਲ ਭਿਆਨਕ ਦੇਖ ਭਵਾਨੀ ਕੋ, ਦਾਨਵ ਇਉ ਰਣ ਛਾੜ ਪਰਾਨੇ। ਚੰਡੀ ਦੇ ਭਿਆਨਕ ਮੱਥੇ ਅਥਵਾ ਮੁਖ ਨੂੰ ਵੇਖ ਕੇ ਦੈਂਤ ਰਣ ਭੂਮੀ ਨੂੰ ਇਸ ਤਰ੍ਹਾਂ ਛੱਡ ਕੇ ਭੱਜ ਗਏ। ਪੌਣ ਕੇ ਗੌਣ ਕੇ ਤੇਜ ਪ੍ਰਤਾਪ ਤੇ, ਪੀਪਰ ਕੇ ਜਿਉ ਪਾਤ ਉਡਾਨੇ। ਜਿਸ ਤਰ੍ਹਾਂ ਤੇਜ਼ ਹਵਾ ਦੇ ਜ਼ੋਰ ਨਾਲ ਚੱਲਣ ਤੇ ਪਿੱਪਲ ਅਤੇ ਪੱਤਰ ਉੱਡ ਜਾਂਦੇ ਹਨ। ਆਵੈ ਮੈਂ ਖਿਝ ਕੈ ਬਰ ਚੰਡ ਕਰੰ, ਧਰ ਕੈ ਹਰ ਪੈ ਅਰ ਮਾਰੇ। ਯੁੱਧ ਵਿੱਚ ਖਿਝ ਕੇ ਚੰਡੀ ਨੇ ਹੱਥ ਵਿੱਚ ਤਲਵਾਰ ਫੜ ਕੇ ਵੈਰੀ ਮਾਰ ਦਿੱਤੇ। ਏਕਨ ਤੀਰਨ ਚੱਕਰ ਗਦਾ ਹੱਥ, ਏਕਨ ਕੇ ਤਨ ਕੇਹਰ ਫਾਰੇ। ਕਈਆਂ ਨੂੰ ਤੀਰਾਂ ਨਾਲ, ਚੱਕਰ ਅਤੇ ਗਦਾ ਨਾਲ ਮਾਰ ਦਿੱਤਾ ਅਤੇ ਕਈਆਂ ਦੇ ਸਰੀਰ ਨੂੰ ਸ਼ੇਰ ਨੇ ਪਾੜ ਦਿੱਤਾ। ਹੈ ਦਲ ਗੈ ਦਲ ਪੈਦਲ ਘਾਇ ਕੈ, ਮਾਰ ਰਥੀ ਬਿਰਥੀ ਕਰ ਡਾਰੇ।
ਘੋੜਿਆਂ ਅਤੇ ਹਾਥੀਆਂ ਉੱਤੇ ਸਵਾਰ ਸੈਨਾ ਅਤੇ ਪੈਦਲ ਫੌਜ ਨੂੰ ਮਾਰ ਦਿੱਤਾ ਅਤੇ ਰੱਥਾਂ ਵਾਲਿਆਂ ਨੂੰ ਰੱਥਾਂ ਤੋਂ ਵਾਂਝਿਆਂ ਕਰ ਦਿੱਤਾ। ਸਿੰਦੁਰ ਐਸੇ ਪਰੇ ਤਿਹ ਠੌਰ, ਜਿਉ ਭੂਮ ਮੈਂ ਝੂਮ ਗਿਰੇ ਗਿਰ ਭਾਰੇ। ਉੱਥੇ ਹਾਥੀ ਇਸ ਤਰ੍ਹਾਂ ਡਿੱਗੇ ਪਏ ਸਨ ਜਿਸ ਤਰ੍ਹਾਂ ਧਰਤੀ ਦੇ ਹਿੱਲਣ ਨਾਲ ਵੱਡੇ ਵੱਡੇ ਪਰਬਤ ਡਿੱਗੇ ਹੋਏ ਹਨ। ਦੋਹਰਾ। ਰਕਤ ਬੀਜ ਕੀ ਚਮੂ ਸਭ ਭਾਗੀ ਕਰ ਤਹਿ ਤਰਾਸ। ਰਕਤ ਬੀਜ ਦੀ ਸਾਰੀ ਫੌਜ ਉਸ ਚੰਡੀ ਦੇ ਡਰ ਕਾਰਨ ਭੱਜ ਗਈ। ਕਹਿਓ ਦੈਤ ਪੁਨ ਘੇਰ ਕੈ, ਕਰੋ ਚੰਡ ਕੋ ਨਾਸ। ਦੈਂਤ ਨੇ ਫਿਰ ਫੌਜ ਨੂੰ ਇਕੱਠਾ ਕਰਕੇ ਕਿਹਾ ਕਿ ਚੰਡੀ ਨੂੰ ਨਸ਼ਟ ਕਰ ਦਿਓ। ਸਵਈਆ। ਕਾਨਨ ਮੈਂ ਸੁਣ ਕੈ ਇਹ ਬਾਤ, ਸੋ ਬੀਰ ਫਿਰੇ ਕਰ ਮੈਂ ਅਸ ਲੈ ਲੈ। ਕੰਨਾਂ ਨਾਲ ਇਹ ਗੱਲ ਸੁਣ ਕੇ ਹੱਥਾਂ ਵਿੱਚ ਤਲਵਾਰਾਂ ਲਈ ਵੀਰ ਦੈਂਤ ਮੁੜ ਪਏ। ਚੰਡ ਪ੍ਰਚੰਡ ਸੋ ਯੁੱਧ ਕਰਿਓ, ਬਲ ਕੈ ਅਤ ਹੀ ਮਨ ਕਰਦਤ ਹੋਵੈ ਕੈ। ਅਤੇ ਬਹੁਤ ਕ੍ਰੋਧਵਾਨ ਹੋ ਕੇ ਪ੍ਰਚੰਡ ਚੰਡੀ ਨਾਲ ਜ਼ੋਰਦਾਰ ਯੁੱਧ ਕੀਤਾ। ਘਾਉ ਲਗੈ ਤਿਨ ਕੇ ਤਨ ਮੈਂ, ਇਮ ਸ਼ਰੌਣ ਗਿਰਿਓ ਧਰਣੀ ਪਰ ਚੁਆਕੈ। ਉਹਨਾਂ ਦੇ ਸਰੀਰ ਤੇ ਲੱਗੇ ਜ਼ਖਮਾਂ ਵਿੱਚੋਂ ਲਹੂ ਚੋ ਚੋ ਕੇ ਧਰਤੀ ਉੱਤੇ ਇਸ ਤਰ੍ਹਾਂ ਡਿੱਗਦਾ ਹੈ ਜਿਸ ਤਰ੍ਹਾਂ ਝਰਨਿਆਂ ਵਿੱਚੋਂ ਜਲ ਡਿੱਗਦਾ ਹੈ। ਆਗ ਲਗੇ ਜਿਮ ਕਾਨਨ ਮੈਂ, ਤਨ ਤਿਉ ਰਹੀ ਬਾਨਣ ਕੀ ਧੁਨ ਹੋਇ ਕੈ। ਜਿਵੇਂ ਜੰਗਲ ਵਿੱਚ ਅੱਗ ਲੱਗਣ ਨਾਲ ਤਿੜ ਤਿੜ ਦੀ ਆਵਾਜ਼ ਆਉਂਦੀ ਹੈ, ਤਿਵੇਂ ਸਰੀਰ ਉੱਤੇ ਤੀਰ ਵੱਜਣ ਦੀ ਧੁਨੀ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।